ਜਦੋਂ ਅਸੀਂ ਵੀ ਇੱਥੇ ਹੁੰਦੇ ਸੀ ਤਾਂ ਆਪ ਭੁੱਲ ਜੰਨੇ ਆ ਬਈ ਅਸੀਂ ਗਾਉਣ ਵਾਲੇ ਆ ਯਾਰ। ਅਸੀਂ ਤਾਂ ਜਿਵੇਂ ਹੁਣ ਆਹ ਪਰਿਵਾਰਾਂ ਦੇ ਪੁੱਤ ਬਣ ਕੇ ਆਉਂਦੇ ਆ ਜਾਂ ਤੁਹਾਡੇ ਭਰਾ ਬਣ ਕੇ ਆਉਂਦੇ ਆ ਵੀ ਯਾਰ ਚਲੋ ਸਾਨੂੰ ਇੰਨੇ ਜੋਗਾ ਕੀਤਾ ਮਹਾਰਾਜ ਨੇ, ਅਸੀਂ ਜਿੰਨੇ ਜੋਗੇ ਹੈਗੇ ਅਸੀਂ ਨਾਲ ਆ।
ਗੱਲ ਕੀਤੀ ਕਿ ਉਹ ਵੀਰ ਬੈਠਾ ਸੀਗਾ ਛੋਟਾ, ਔਰ ਉਹਦੇ 'ਚ ਤੁਸੀਂ ਆਪਣੇ ਆਪ ਨੂੰ ਦੇਖਿਆ, ਕਿਉਂਕਿ ਉਹੀ ਮਾਰ ਜਿਹੜੀ ਆ ਉਸ ਵੀਰ ਤੇ ਵੀ ਸੀ।
ਬਹੁਤ ਦੁੱਖ ਦੀ ਗੱਲ ਆ ਹਨਾ, ਹੁਣ ਉਹ ਵੀਰ ਉਹਨੂੰ ਹੀ ਪਤਾ ਉਹ ਕਿਹੜੇ ਦੁੱਖ ਹੰਢਾ ਰਿਹਾ ਹਨਾ ਤੇ ਉਹਨੇ ਕਿਹੜੇ ਟਾਈਮ ਚੋਂ ਲੰਘਣਾ। ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਬਾਈ ਉਹ ਤਾਂ ਹੋ ਕੇ ਰਹਿਣਾ ਹਨਾ। ਪਰ ਮੈਂ ਇਹੀ ਕਹਿਣਾ ਚਾਹੂੰਗਾ ਵੀ ਉਹ ਵੀਰ ਦੇ ਸਾਰੇ ਆਪਣੇ ਵਰਗੇ ਵੀਰ, ਅਮਰ ਵੀਰ ਵਰਗੇ ਵੀਰ ਸਾਰੇ ਆਪਾਂ ਨਾਲ ਆ ਹਨਾ, ਜਿੰਨੇ ਜੋਗੇ ਹੈਗਾ ਕਰਾਂਗੇ ਤੇ ਪ੍ਰਮਾਤਮਾ ਉਹਦਾ ਫਿਊਚਰ ਇੰਨਾ ਬ੍ਰਾਈਟ ਕਰੇ ਕਿ ਉਹਨੂੰ ਵੀ ਨਾ ਪਤਾ ਹੋਵੇ। ਚਲੋ ਜੇ ਛੋਟੇ ਹੁੰਦੇ ਸੀ ਉਦੋਂ ਹੀ ਸੁਪਨਾ ਸੀ ਬਾਈ ਵੀ ਆਪਣੇ ਲੋਕਾਂ ਦੇ ਯਾਰ ਕੰਮ ਆਈਏ ਹਨਾ, ਪਰ ਹੁਣ ਪ੍ਰਮਾਤਮਾ ਨੇ ਇੰਨੇ ਜੋਗਾ ਸੱਚੀ ਕਰਤਾ ਤੇ ਕਿਉਂ ਨਾ ਆਈਏ ਬਾਈ ਹਨਾ। ਮਿਸ ਇਨਫੋਰਮੇਸ਼ਨ ਵੀ ਕਈ ਵਾਰੀ ਬਹੁਤ ਚਲੀ ਜਾਂਦੀ ਹੈ ਬਾਹਰ, ਸੋ ਆਪਾਂ ਨੂੰ ਇਦਾਂ ਹੁੰਦਾ ਵੀ ਜੇ ਅਗਲਾ ਬੰਦਾ ਆਪਣੇ ਹਨਾ ਸੱਚੇ ਦਿਲੋਂ ਪੈਸੇ ਪਾ ਰਿਹਾ ਜਾਂ ਕਿਸੇ ਦੀ ਹੈਲਪ ਕਰਨਾ ਚਾਹੁੰਦਾ, ਉਹਨੂੰ ਪਤਾ ਹੋਵੇ ਵੀ ਮੇਰੇ ਪੈਸੇ ਕਿੱਥੇ ਲੱਗ ਰਹੇ ਆ ਜਾਂ ਮੇਰੀ ਸੇਵਾ ਕਿੱਥੇ ਲੱਗ ਰਹੀ ਆ।
ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚੋਂ ਪਾਣੀ ਭਾਵੇਂ ਨਿਕਲ ਗਿਆ, ਭਾਵੇਂ ਖੇਤ ਹੋਣ ਭਾਵੇਂ ਘਰ ਹੋਣ, ਲੇਕਿਨ ਮੁਸੀਬਤਾਂ ਅਜੇ ਵੀ ਉੱਥੇ ਹੀ ਨੇ। ਕਿਉਂਕਿ ਜਦੋਂ ਸੋਸ਼ਲ ਮੀਡੀਆ ਤੇ ਇੱਕ ਦੌਰ ਚੱਲਿਆ ਸੀਗਾ ਕਿ ਹੜ੍ਹ ਆ ਗਏ ਤਾਂ ਬਹੁਤ ਟਰਾਲੀਆਂ ਦੀਆਂ ਟਰਾਲੀਆਂ, ਬੜੀ ਮਦਦ ਕੀਤੀ ਪੰਜਾਬੀਆਂ ਨੇ, ਬੜੀ ਮਦਦ ਕੀਤੀ ਕਲਾਕਾਰਾਂ ਨੇ, ਲੇਕਿਨ ਮੁਸੀਬਤਾਂ ਹੁਣ ਜਿਹੜੀਆਂ ਨੇ ਉਹ ਜ਼ਿਆਦਾ ਨੇ, ਕਿਉਂਕਿ ਪਾਣੀ ਘਟਣ ਤੋਂ ਬਾਅਦ ਹੀ ਪਤਾ ਲੱਗਦਾ ਵੀ ਕਿੱਥੇ ਕਿੰਨੀ ਕੁ ਮਾਰ ਹੋਈ ਹੈ। Karan Aujla ਬਾਈ ਨੇ ਪਹਿਲੇ ਦਿਨ ਤੋਂ ਹੀ ਨਾਲ ਜੁੜੇ ਸੀਗੇ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਔਰ ਜੋ ਜਿੱਦਾਂ ਦੀ ਵੀ ਹੈਲਪ ਹੋ ਸਕਦੀ ਸੀ ਉਹ ਕਰਦੇ ਰਹੇ, ਭਾਵੇਂ ਉਹ ਬੋਟਸ ਹੋਣ ਭਾਵੇਂ ਹੋਰ ਤਰੀਕੇ ਦੀ ਹੈਲਪ ਹੋਵੇ। ਅੱਜ Karan Aujla ਬਾਈ ਫਿਜ਼ੀਕਲੀ ਇੱਥੇ ਪਹੁੰਚੇ ਨੇ ਫਾਜ਼ਿਲਕਾ ਇਸ ਏਰੀਏ ਦੇ ਵਿੱਚ ਆ। ਬਾਈ, ਸਭ ਤੋਂ ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗਾ ਕਿ ਜਦੋਂ ਇਹ ਹਾਲਾਤ ਬਣੇ, ਤੁਸੀਂ ਪਹਿਲੇ ਦਿਨ ਤੋਂ ਹੀ ਗਲੋਬਲ ਸਿੱਖਸ ਟੀਮ ਨਾਲ ਬਾਕੀ ਟੀਮਾਂ ਦੇ ਨਾਲ ਜੁੜੇ ਹੋ, ਔਰ ਅੱਜ ਤੁਸੀਂ ਫਿਜ਼ੀਕਲੀ ਆਏ ਹੋ, ਕਿਉਂਕਿ ਇਸ ਪਰਿਵਾਰ ਤੇ ਬਹੁਤ ਵੱਡਾ ਦੁੱਖ ਆ ਜਿਨ੍ਹਾਂ ਦੇ ਮਾਂ-ਪਿਓ ਵੀ ਨਹੀਂ ਰਹੇ, ਕਰਜ਼ਾ ਵੀ ਆ ਔਰ ਘਰ ਵੀ ਢਹਿ ਢੇਰੀ ਹੋ ਗਿਆ। ਕਿਤੇ ਨਾ ਕਿਤੇ ਬਹੁਤ ਸਾਰੀਆਂ ਚੀਜ਼ਾਂ ਦਿਮਾਗ 'ਚ ਆਉਂਦੀਆਂ ਹੋਣਗੀਆਂ ਜਿਹੜਾ ਤੁਹਾਨੂੰ ਲੱਗਦਾ ਹੋਊਗਾ ਕਿ ਮੈਂ ਇੱਥੇ ਪਹੁੰਚ ਕੇ ਕੀ ਕਰ ਸਕਦਾ ਔਰ ਕਿਸ ਤਰੀਕੇ ਨਾਲ ਮਦਦ ਹੋ ਸਕਦੀ ਹੈ।
ਬਿਲਕੁਲ ਬਾਈ, ਚਲੋ ਜੇ ਛੋਟੇ ਹੁੰਦੇ ਸੀ ਉਦੋਂ ਹੀ ਸੁਪਨਾ ਸੀ ਬਾਈ ਵੀ ਆਪਣੇ ਲੋਕਾਂ ਦੇ ਯਾਰ ਕੰਮ ਆਈਏ ਹਨਾ, ਪਰ ਹੁਣ ਪ੍ਰਮਾਤਮਾ ਨੇ ਇੰਨੇ ਜੋਗਾ ਸੱਚੀ ਕਰਤਾ ਤੇ ਕਿਉਂ ਨਾ ਆਈਏ ਬਾਈ ਹਨਾ। ਬਾਹਰ ਬੈਠੇ ਹਾਂ ਜਦੋਂ ਆਪਣੇ ਲੋਕ ਦੁੱਖ ਚ ਹੁੰਦੇ, ਆਪਦਾ ਵੀ ਦਿਲ ਦੁਖਦਾ, ਤੇ ਇੰਨੇ ਜੋਗਾ ਰੱਬ ਨੇ ਕੀਤਾ ਤੇ ਇਹੀ ਟਰਾਈ ਹੁੰਦੀ ਹੈ ਵੀ ਯਾਰ ਕਿਸੇ ਨਾ ਕਿਸੇ ਤਰੀਕੇ 'ਚ ਆਪਣੇ ਲੋਕਾਂ ਦੀ ਹੈਲਪ ਕੀਤੀ ਜਾਵੇ ਤੇ ਗਲੋਬਲ ਸਿੱਖਸ ਵਰਗੇ ਭਰਾਵਾਂ ਦੀ ਹੈਲਪ ਦੇ ਨਾਲ ਸਾਡੇ ਇਹ ਸੁਪਨੇ ਪੂਰੇ ਹੁੰਦੇ ਨੇ ਹਨਾ, ਅਸੀਂ ਇੰਨੇ ਜੋਗੇ ਕਰਨ ਵਾਲੇ ਬਣਦੇ ਹਾਂ। ਨਹੀਂ ਤਾਂ ਬਾਈ ਮੇਨ ਪ੍ਰੋਬਲਮ ਇਹ ਹੁੰਦੀ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਹੈਲਪ ਕਿਹੜੇ ਹਿਸਾਬ ਨਾਲ ਕਰੀਏ, ਜਿਹੜੀ ਕਿ ਮੇਰੀ ਇਕੱਲੀ ਪ੍ਰੋਬਲਮ ਨਹੀਂ ਸੀ, ਬਹੁਤ ਹੋਰ NRI ਭਰਾਵਾਂ ਦੀ ਪ੍ਰੋਬਲਮ ਸੀ ਵੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗ ਰਿਹਾ ਸੀ ਪੈਸੇ ਕਿੱਥੇ ਭੇਜੀਏ, ਅਸੀਂ ਰਾਸ਼ਨ ਭੇਜੀਏ, ਅਸੀਂ ਚਾਰਾ ਭੇਜੀਏ, ਅਸੀਂ ਕੀ ਕਰੀਏ। ਸੋ ਮੈਨੂੰ ਇੱਦਾਂ ਲੱਗਦਾ ਕਿ ਬਾਈ ਉਹਨਾਂ ਦੀ ਸੰਸਥਾ ਜਾਂ ਹੋਰ ਬਹੁਤ ਸੰਸਥਾਵਾਂ ਦੇ ਨਾਲ ਇਹ ਚੀਜ਼ ਦਾ ਬਹੁਤ ਵਧੀਆ ਮੈਸੇਜ ਬਾਹਰ ਗਿਆ ਤੇ ਬਹੁਤ ਹੈਲਪ ਹੁੰਦੀ ਹੈ ਲੋਕਾਂ ਨੂੰ ਅਸਲ ਵਿੱਚ ਸੱਚ ਜਾਣਨ ਦੀ ਵੀ ਲੋੜ ਕਿਸ ਚੀਜ਼ ਦੀ ਹੈ।
ਬਾਈ, ਇੱਕ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਪੋਰਟਲ ਔਰ ਇੱਕ ਵੈਬਸਾਈਟ ਟਾਈਪ ਹੋਣਾ ਚਾਹੀਦਾ ਜਿੱਥੋਂ ਬਾਹਰ ਬੈਠੇ ਜਿਹੜੇ ਸਾਡੇ ਪੰਜਾਬੀ ਭਰਾ ਨੇ ਉਹ ਵਧੀਆ ਤਰੀਕੇ ਨਾਲ ਜਿਹੜਾ ਵਿਜ਼ੂਅਲ ਕਰ ਸਕਣ ਵੀ ਉਹਨਾਂ ਨੂੰ ਇਨਫੋਰਮੇਸ਼ਨ ਪ੍ਰੋਪਰ ਜਾ ਸਕੇ ਔਰ ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਆ, ਆਪਾਂ ਹੁਣ ਉਹਦੇ ਵੱਲ ਨੂੰ ਹੋ ਜਾਈਏ।
ਹਾਂਜੀ, ਬਿਲਕੁਲ ਬਿਲਕੁਲ ਬਾਈ, ਮੈਨੂੰ ਲੱਗਦਾ ਇਹ ਚਲੋ ਬਾਈ ਹੁਣੀ ਬਾਕੀ ਤਾਂ ਕਰਨਗੇ ਪਲਾਨ, ਪਰ ਮੈਨੂੰ ਇਹ ਲੱਗਦਾ ਵੀ ਜਿੰਨੇ ਆਪਣੇ ਭਰਾ ਨੇ ਬਾਹਰ ਬੈਠੇ ਆ ਉਹਨਾਂ ਦੇ ਲਈ ਥੋੜੀ ਜੀ ਕਿਉਂ ਮਿਸ ਇਨਫੋਰਮੇਸ਼ਨ ਵੀ ਕਈ ਵਾਰੀ ਬਹੁਤ ਚਲੀ ਜਾਂਦੀ ਹੈ ਬਾਹਰ। ਸੋ ਆਪਾਂ ਨੂੰ ਇਦਾਂ ਹੁੰਦਾ ਵੀ ਜੇ ਅਗਲਾ ਬੰਦਾ ਆਪਣੇ ਨਾ ਸੱਚੇ ਦਿਲੋਂ ਪੈਸੇ ਪਾ ਰਿਹਾ ਜਾਂ ਕਿਸੇ ਦੀ ਹੈਲਪ ਕਰਨਾ ਚਾਹੁੰਦਾ, ਉਹਨੂੰ ਪਤਾ ਹੋਵੇ ਵੀ ਮੇਰੇ ਪੈਸੇ ਕਿੱਥੇ ਲੱਗ ਰਹੇ ਆ ਜਾਂ ਮੇਰੀ ਸੇਵਾ ਕਿੱਥੇ ਲੱਗ ਰਹੀ ਹੈ। ਤੇ ਇਹ ਚੀਜ਼ਾਂ ਆਪਣੇ ਜਿੰਨੇ ਗਰਾਊਂਡ ਤੇ ਵੀਰ ਭਰਾ ਨੇ ਇਹੀ ਪੂਰੀਆਂ ਕਰ ਪਾਉਂਦੇ ਨੇ ਹਨਾ, ਤੇ ਕਰ ਵੀ ਰਹੇ ਨੇ। ਸੋ ਮੈਨੂੰ ਇਹ ਪਰਸਨਲੀ ਲੱਗਦਾ ਸੀ ਵੀ ਜੇ ਕੋਈ ਪੋਰਟਲ ਟਾਈਪ ਚੀਜ਼ ਹੋਵੇ ਜਿਹਦੇ ਤੇ ਜਿਵੇਂ ਆਹ ਘਰ ਹੈ, ਇਹਦਾ ਹਾਊਸ ਨੰਬਰ ਹੋਵੇ ਜਾਂ ਇਹਦੀਆਂ ਫੋਟੋਜ਼ ਹੋਣ ਵੀ ਇੰਨਾ ਡੈਮੇਜ ਹੈ ਤੇ ਆਹ ਆਹ ਚੀਜ਼ ਦੀ ਲੋੜ ਹੈ, ਇਦਾਂ ਦਾ ਪਰਿਵਾਰ ਹੈ, ਆਹ ਪਿੰਡ 'ਚ ਘਰ ਆ, ਤਾਂ ਉਹ ਆਪਣੇ ਬਾਹਰ ਵਾਲੇ ਲੋਕਾਂ ਨੂੰ ਬਹੁਤ ਚੀਜ਼ਾਂ ਕਲੀਅਰ ਹੋ ਜਾਣਗੀਆਂ ਵੀ ਇਦਾਂ ਲੱਗਦਾ ਇੰਨੀ ਲੋੜ ਹੈ, ਇਦਾਂ ਹੈਗਾ। ਸੋ ਮੈਨੂੰ ਲੱਗਦਾ ਇਹ ਸ਼ਾਇਦ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਬਣਾਉਣਾ ਚਾਹੀਦਾ ਬਈ, ਆਪਾਂ ਵੀ ਕਰਾਂਗੇ ਟਰਾਈ, ਪਰ ਉਹਦੇ ਨਾਲ ਕਾਫੀ ਹੈਲਪ ਹੋਏਗੀ।
ਬਈ ਇਸ ਵਾਰ ਮਤਲਬ ਜਦੋਂ ਵੀ ਪੰਜਾਬ ਤੇ ਭੀੜ ਪੈਂਦੀ ਆ, ਅਕਸਰ ਆਰਟਿਸਟਾਂ ਬਾਰੇ ਬਹੁਤ ਸਾਰਾ ਲੋਕ ਕਹਿੰਦੇ ਨੇ, ਲੇਕਿਨ ਆਰਟਿਸਟ ਇਸ ਵਾਰ ਸਭ ਤੋਂ ਅੱਗੇ ਸਨ। ਜੇ ਆਪਾਂ ਗੱਲ ਕਰੀਏ ਕਿ ਆਰਟਿਸਟ ਭਾਈਚਾਰਾ ਸਾਰਾ ਰਲ ਕੇ ਔਰ ਉਹਨਾਂ ਨੇ ਹਰ ਤਰੀਕੇ ਦੀ ਮਦਦ ਕੀਤੀ, ਇਹ ਏਕਾ, ਇਹ ਯੂਨਿਟੀ ਦੇਖ ਕੇ ਮਨ ਦੇ ਵਿੱਚ ਕਿਸ ਤਰ੍ਹਾਂ ਦੇ ਖਿਆਲ ਸੀ?
ਬਾਈ ਮੈਂ ਤਾਂ ਇਹ ਕਹੂੰਗਾ ਵੀ ਯਾਰ ਆਰਟਿਸਟ ਪਤਾ ਕੀ ਹੈ, ਜਦੋਂ ਅਸੀਂ ਵੀ ਆਉਂਦੇ ਹਾਂ, ਮੈਂ ਇਕੱਲਾ ਨਹੀਂ ਮੈਨੂੰ ਲੱਗਦਾ ਹੋਊਗਾ, ਜਦੋਂ ਅਸੀਂ ਵੀ ਇੱਥੇ ਹੁੰਦੇ ਅਸੀਂ ਤਾਂ ਆਪ ਭੁੱਲ ਜੰਨੇ ਆ ਬਈ ਅਸੀਂ ਗਾਉਣ ਵਾਲੇ ਆ ਯਾਰ। ਅਸੀਂ ਤਾਂ ਜਿਵੇਂ ਹੁਣ ਆਹ ਪਰਿਵਾਰਾਂ ਦੇ ਪੁੱਤ ਬਣ ਕੇ ਆਉਂਦੇ ਆ ਜਾਂ ਤੁਹਾਡੇ ਭਰਾ ਬਣ ਕੇ ਆਉਂਦੇ ਆ ਵੀ ਯਾਰ ਚਲੋ ਸਾਨੂੰ ਇੰਨੇ ਜੋਗਾ ਕੀਤਾ ਮਹਾਰਾਜ ਨੇ, ਅਸੀਂ ਜਿੰਨੇ ਜੋਗੇ ਹੈਗੇ ਅਸੀਂ ਨਾਲ ਆ, ਅਸੀਂ ਆਪ ਭੁੱਲ ਜਾਂਦੇ ਹਾਂ। ਤੇ ਮੈਂ ਲੋਕਾਂ ਨੂੰ ਦਰਖਾਸਤ ਕਰਾਂਗਾ ਵੀ ਸਾਨੂੰ ਯਾਰ ਯਾਦ ਨਾ ਕਰਾਇਆ ਕਰੋ, ਅਸੀਂ ਕਲਾਕਾਰ ਹਾਂ ਹਨਾ, ਤੁਸੀਂ ਬਾਰ-ਬਾਰ ਸਾਨੂੰ ਯਾਦ ਨਾ ਕਰਾਇਆ ਕਰੋ। ਅਸੀਂ ਤਾਂ ਇਹ ਚੀਜ਼ ਸਾਡਾ ਕੰਮ ਹੈ, ਪੇਸ਼ਾ, ਜਦੋਂ ਤੁਸੀਂ ਸਟੇਜ ਤੇ ਚੜ੍ਹੇ ਅਸੀਂ ਕਲਾਕਾਰ ਹਾਂ, ਜਦੋਂ ਘਰੇ ਹਾਂ ਤਾਂ ਅਸੀਂ ਵੀ ਆਮ ਇਨਸਾਨ ਹਾਂ ਬਾਈ ਹਨਾ। ਚਲੋ ਰੱਬ ਨੇ ਡਿਊਟੀ ਲਾਈ ਆ, ਸਾਡਾ ਕਿੱਤਾ ਉਹ। ਸੋ ਆਪਾਂ ਇੱਥੇ ਕਦੇ ਵੀ ਐਂ ਬਣ ਕੇ ਨਹੀਂ ਆਉਂਦੇ ਵੀ ਚਲੋ ਹੁਣ ਮੈਂ ਕਲਾਕਾਰ, ਹੁਣ ਮੈਂ ਗੇੜਾ ਕੱਢਿਆ ਵਾਂ, ਨਾ ਹੀ ਮੇਰਾ ਇਹ ਮਕਸਦ ਸੀਗਾ। ਇੱਕੋ ਹੀ ਮਕਸਦ ਸੀ ਵੀ ਜੇ ਪਰਮਾਤਮਾ ਨੇ ਇੰਨੀ ਪਹੁੰਚ ਕੀਤੀ ਆ, ਕੋਈ ਬੋਲ ਕਰ ਕਹਿ ਦਿੰਦੇ ਆ ਤੇ ਬਾਹਰ ਤੱਕ ਮੈਸੇਜ ਚਲੇ ਜਾਂਦਾ, ਤਾਂ ਉਹ ਕੋਈ ਮੈਸੇਜ ਆਪਾਂ ਪਹੁੰਚਾ ਸਕੀਏ, ਇਹਨਾਂ ਪਰਿਵਾਰਾਂ ਦੀ ਸਟੋਰੀ ਬਾਹਰ ਦੱਸ ਸਕੀਏ, ਤੇ ਇਹੀ ਕੋਸ਼ਿਸ਼ ਆ ਬਾਈ ਬਸ।
ਆਖਰੀ ਸਵਾਲ ਹੈ ਬਾਈ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਕਿ ਉਹ ਵੀਰ ਬੈਠਾ ਸੀਗਾ ਛੋਟਾ ਔਰ ਉਹਦੇ 'ਚ ਤੁਸੀਂ ਆਪਣੇ ਆਪ ਨੂੰ ਦੇਖਿਆ, ਕਿਉਂਕਿ ਉਹੀ ਮਾਰ ਜਿਹੜੀ ਆ ਉਸ ਵੀਰ ਤੇ ਵੀ ਸੀ।
ਬਿਲਕੁਲ ਬਾਈ ਯਾਰ, ਬਹੁਤ ਦੁੱਖ ਦੀ ਗੱਲ ਆ ਹਨਾ। ਹੁਣ ਉਹ ਵੀਰ ਉਹਨੂੰ ਹੀ ਪਤਾ ਉਹ ਕਿਹੜੇ ਦੁੱਖ ਹੰਢਾ ਰਿਹਾ ਹਨਾ ਤੇ ਉਹਨੇ ਕਿਹੜੇ ਟਾਈਮ ਚੋਂ ਲੰਘਣਾ, ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਬਾਈ ਉਹ ਤਾਂ ਹੋ ਕੇ ਰਹਿਣਾ ਹਨਾ। ਪਰ ਮੈਂ ਇਹੀ ਕਹਿਣਾ ਚਾਹੂੰਗਾ ਵੀ ਉਹ ਵੀਰ ਦੇ ਸਾਰੇ ਆਪਣੇ ਵਰਗੇ ਵੀਰ, ਅਮਰ ਵੀਰ ਵਰਗੇ ਵੀਰ ਸਾਰੇ ਆਪਾਂ ਨਾਲ ਆ ਹਨਾ, ਜਿੰਨੇ ਜੋਗੇ ਹੈਗਾ ਕਰਾਂਗੇ ਤੇ ਪ੍ਰਮਾਤਮਾ ਉਹਦਾ ਫਿਊਚਰ ਇੰਨਾ ਬ੍ਰਾਈਟ ਕਰੇ ਕਿ ਉਹਨੂੰ ਵੀ ਨਾ ਪਤਾ ਹੋਵੇ।
ਹਨਾ।
ਬਾਈ, ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਬਾਈ Karan Aujla ਔਰ ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅੱਜ ਪਹੁੰਚੇ ਸੀਗੇ ਔਰ ਗੱਲਬਾਤ ਕੀਤੀ ਹੈ ਔਰ ਜਿਸ ਤਰੀਕੇ ਨਾਲ ਮਦਦ ਹਰ ਤਰੀਕੇ ਨਾਲ ਕੀਤੀ ਜਾ ਰਹੀ, ਗਲੋਬਲ ਸਿੱਖਸ ਦੀ ਟੀਮ ਜਿਹੜੀ ਆ ਉਹ ਅਸੈਸਮੈਂਟ ਕਰਕੇ ਇੱਥੋਂ ਤੱਕ ਪਹੁੰਚ ਕਰਦੀ ਆ ਔਰ ਹਰ ਸੰਭਵ ਮਦਦ ਜਿਹੜੀ ਆ ਇਹਨਾਂ ਘਰਾਂ ਦੀ ਕੀਤੀ ਜਾਂਦੀ ਆ। ਕੈਮਰਾਮੈਨ ਦੇ ਨਾਲ ਮੈਂ ਪਰਮ ਸਿੰਘ, ਤੁਸੀਂ ਦੇਖ ਰਹੇ ਹੋ Rozana Spokesman.